ਸਿੰਘ, ਪੰਜਾਬ ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਤੁਸੀਂ ਨੁਕਸਾਨ ਦੇਖ ਰਹੇ ਹੋ, ਬਾਊਪੁਰ ਤੋਂ ਬੰਨ੍ਹ ਟੁੱਟ ਕੇ ਕਪੂਰਥਲੇ ਦੇ ਅਨੇਕਾਂ ਪਿੰਡ ਜਿਹੜੇ ਪਾਣੀ ਦੇ ਵਿੱਚ ਘਿਰ ਚੁੱਕੇ ਨੇ ਔਰ ਇਹ ਨੁਕਸਾਨ ਜੋ ਹੋਇਆ, ਇਹ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਹੋਇਆ। ਦੇਖੋ, ਅੱਜ ਜਿਹੜੀ ਗੱਲ ਆ, ਅੱਜ ਡੀਸੀ ਸਾਹਿਬ ਇੱਥੇ ਪਹੁੰਚੇ ਨੇ। ਅੱਜ 3 ਦਿਨ ਹੋ ਗਏ, ਰਾਤ ਜਿਹੜਾ ਬੰਨ੍ਹ ਟੁੱਟਾ ਸੀ, ਇੱਥੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਡੁੱਬ ਚੁੱਕੀਆਂ ਨੇ, ਚਾਰੇ ਖਤਮ ਹੋ ਚੁੱਕੇ ਨੇ। ਪਾਣੀ ਆਉਣ ਦਾ ਕਾਰਨ ਕੀ ਬਣਿਆ ਹੈ? ਇਹ ਕਾਰਨ ਅਸੀਂ ਅੱਜ ਤੋਂ 2 ਮਹੀਨੇ ਪਹਿਲਾਂ ਵੀ ਇੱਥੇ ਹਰੀਕੇ ਹੈੱਡ ਤੇ ਇੱਕ ਧਰਨਾ ਲਗਾਇਆ ਸੀ ਜਥੇਬੰਦੀ ਵੱਲੋਂ। ਇੱਥੋਂ ਵੀ ਕਿਸਾਨ ਸਾਰੇ ਗਏ ਸੀ। ਇੱਥੇ ਸਾਡੇ ਪੰਜਾਬ ਦੇ ਜਨਰਲ ਸਕੱਤਰ ਨੇ ਸਰਦਾਰ ਕੁਲਦੀਪ ਸਿੰਘ ਜੀ ਸਾਂਗਰਾ ਸਾਹਿਬ, ਔਰ ਉਹਨਾਂ ਦਾ ਪਿੰਡ ਵੀ ਸਾਰਾ ਪਾਣੀ ਦੇ ਵਿੱਚ ਡੁੱਬਾ ਹੋਇਆ। ਸੋ ਉੱਥੇ ਇਸੇ ਗੱਲ ਦੀ ਚਰਚਾ ਸੀ ਸਾਡੀ, ਜਿਹੜੀ ਬੇਨਤੀ ਸੀ ਸਰਕਾਰ ਨੂੰ ਵੀ ਜਿਹੜਾ ਪਾਣੀ ਨਾਲ ਦੀ ਨਾਲ, ਜਿਹੜਾ ਪਿੱਛੇ ਬਾਰਿਸ਼ਾਂ ਹੋ ਰਹੀਆਂ ਹਿਮਾਚਲ ਦੇ ਵਿੱਚ, ਉਹ ਪਾਣੀ ਨਾਲ ਦੀ ਨਾਲ ਹਰੀਕੇ ਹੈੱਡ ਤੋਂ ਰਿਲੀਜ਼ ਕੀਤਾ ਜਾਵੇ ਔਰ ਨਾਲ ਦੀ ਨਾਲ ਹੁਸੈਨੀ ਵਾਲੇ ਤੋਂ ਰਿਲੀਜ਼ ਕੀਤਾ ਜਾਵੇ, ਤਾਂ ਜੋ ਜੇ ਹੜ੍ਹਾਂ ਦੀ ਕਾਰਨ ਨਾ ਬਣ ਸਕੇ। ਇਹਨਾਂ ਪਰ ਪ੍ਰਸ਼ਾਸਨ ਨੇ ਇਹ ਕਹਿ ਕੇ ਟਾਲ ਦਿੱਤਾ ਵੀ ਸਾਡਾ ਅਜੇ ਪੌਂਡ ਪੂਰਾ ਨਹੀਂ ਹੋਇਆ। ਦੇਖੋ, ਰਾਜਸਥਾਨ ਨੂੰ ਖੁਸ਼ ਕਰਨ ਦੇ ਮਾਰਿਆਂ ਸਾਡੇ ਅਨੇਕਾਂ ਕਿਸਾਨਾਂ ਦੀਆਂ ਜਿਹੜੀਆਂ ਅੱਜ ਫਸਲਾਂ ਬਰਬਾਦ ਕਰ ਦਿੱਤੀਆਂ। ਔਰ ਤੁਸੀਂ ਦੇਖਦੇ ਹੋ, ਘਰੋਂ ਘਰ ਹੋ ਗਏ ਨੇ ਲੋਕ, ਪਾਣੀ ਵਿੱਚ ਮਕਾਨ ਡੁੱਬ ਗਏ ਨੇ, ਕਿੱਡਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਪ੍ਰਸ਼ਾਸਨ ਦੀ ਨਲਾਇਕੀ ਕਾਰਨ ਹੋਇਆ ਔਰ ਨਾ ਕਿਸੇ ਦੀ ਕੋਈ ਸਾਰ ਲਈ ਜਾ ਰਹੀ। ਅੱਜ ਮੈਂ ਪਿਛਲੇ ਦਿਨੀਂ ਮੁੰਡਾ ਪਿੰਡ, ਜਿਹੜੇ ਦੂਸਰੀ ਸਾਈਡ ਪਿੰਡ ਨੇ, ਕਾਫੀ ਪਿੰਡਾਂ 'ਚ ਦੌਰਾ ਕੀਤਾ ਔਰ ਇੰਨੇ ਫਸਲ ਵੱਡੇ ਪੱਧਰ ਤੇ ਖਰਾਬ ਹੋ ਗਏ ਕਿਸਾਨਾਂ ਦੇ, ਜੋ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਔਰ ਮੈਂ ਅੱਜ ਵੀ ਬੇਨਤੀ ਕਰਦਾ, ਡੀਸੀ ਸਾਹਿਬ ਆਏ ਸੀ, ਉਹਨਾਂ ਨੂੰ ਵੀ ਪੁੱਛਿਆ ਗਿਆ ਵੀ ਇਹਨਾਂ ਦਾ ਮੁਆਵਜ਼ੇ ਬਾਰੇ ਤੁਹਾਡਾ ਕੀ ਵਿਚਾਰ ਆ? ਔਰ ਜਲਦੀ ਤੋਂ ਜਲਦੀ ਇਹਨਾਂ ਨੂੰ ਬੇਨਤੀ ਵੀ ਕਰਦਾ ਸਰਕਾਰ ਨੂੰ ਵੀ ਇਹਨਾਂ ਦੀ ਅਸੈਸਮੈਂਟ ਤਿਆਰ ਕਰਕੇ ਜਿਹੜਾ ਮੁਆਵਜ਼ਾ 50,000 ਪ੍ਰਤੀ ਏਕੜ ਦਿੱਤਾ ਜਾਵੇ ਔਰ ਜਿਨ੍ਹਾਂ ਦੇ ਚਾਰੇ ਖਤਮ ਹੋ ਗਏ ਉਹਨਾਂ ਨੂੰ ਚਾਰਾ ਵੰਡਿਆ ਜਾਵੇ, ਪਸ਼ੂਆਂ ਦਾ ਪ੍ਰਬੰਧ ਕੀਤਾ ਜਾਵੇ ਔਰ ਡਾਕਟਰੀ ਟੀਮਾਂ ਬੁਲਾ ਕੇ ਇੱਥੇ ਪਿੰਡਾਂ ਦੇ ਵਿੱਚ ਜਿਹੜੀਆਂ ਟੀਮਾਂ ਬਿਠਾਈਆਂ ਜਾਣਗੀਆਂ ਔਰ ਜਿਹੜੇ ਪਸ਼ੂ ਨੇ ਸਾਡੇ ਬਿਮਾਰ ਹੋਣੋਂ ਬਚ ਜਾਣ ਜਾਂ ਕੋਈ ਸਾਡੇ ਕਿਸਾਨ ਨੇ ਉਹਨਾਂ ਨੂੰ ਕੋਈ ਬਿਮਾਰੀ ਦਾ ਸ਼ਿਕਾਰ ਨਾ ਹੋ ਜਾਣ। ਇਸ ਲਈ ਬੇਨਤੀ ਹੈ ਵੀ ਇਹ ਪ੍ਰਸ਼ਾਸਨ ਇਸ ਵੇਲੇ ਧਿਆਨ ਦੇਵੇ।
ਪ੍ਰਧਾਨ ਜੀ, ਕਿਹੜੀ ਕਿਹੜੀ ਫਸਲ ਜਿਹੜੀ ਖਰਾਬ ਹੋਈ ਹੈ?
ਫਸਲਾਂ ਸਾਰੀਆਂ ਜੀ, ਮੱਕੀ ਫਸਲ ਵੀ ਹੈ ਸਾਡੀ ਇੱਥੇ, ਗੰਨਾ ਵੀ ਹੈਗਾ ਔਰ ਝੋਨੇ ਦੀ ਜ਼ਿਆਦਾ ਫਸਲ ਹੈ ਜਿਹੜੀ ਕਰੀਬ ਲੱਖ ਰੁਪਏ ਦਾ ਝੋਨਾ ਅੱਜ ਕਿਸਾਨ ਸਾਰੇ ਪੈਸੇ ਲਾ ਕੇ ਪਾਲ ਚੁੱਕਾ ਸੀ, ਜੋ ਬਰਬਾਦ ਹੋ ਗਿਆ। ਇਹ ਕਿਸਾਨ ਕਰਨਗੇ ਕੀ? ਉੱਤੋਂ ਸਰਕਾਰਾਂ ਪਿਛਲੀ ਵਾਰ 2023 ਦੇ ਵਿੱਚ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ, ਉਸ ਦਾ ਵੀ ਅਜੇ ਕਿਸਾਨਾਂ ਨੂੰ ਕੁਝ ਨਹੀਂ ਮਿਲਿਆ। ਦੇਖੋ, ਦਿੰਦਾ ਕੀ ਸਰਕਾਰ, 6800 ਰੁਪਇਆ ਦਿੱਤਾ, ਉਹ ਵੀ 25% ਲੋਕਾਂ ਨੂੰ, ਅੱਜ ਤੱਕ ਮਾਲਕਾਂ ਨੂੰ ਨਹੀਂ ਮਿਲਿਆ। ਸੋ ਮੇਰੀ ਬੇਨਤੀ ਆ, ਜਿਹੜੀ ਕਿਤੇ ਬੱਕਰੀ ਦਾ ਮੁਆਵਜ਼ਾ ਦੇਣ ਨੂੰ ਕਹਿੰਦੀ ਸੀ ਸਰਕਾਰ, ਉਸ ਨੂੰ ਹੱਥ ਜੋੜ ਕੇ ਬੇਨਤੀ ਆ, ਦਿੱਲੀ ਦੇ ਹੱਥ ਵਿੱਚ ਡੋਰ ਆ ਅੱਜ, ਉਹਨਾਂ ਨੂੰ ਵੀ ਬੇਨਤੀ, ਕੇਜਰੀਵਾਲ ਜੋ ਦੌਰੇ ਕਰ ਰਿਹਾ ਔਰ ਇਹਨਾਂ ਕਿਸਾਨਾਂ ਦੀ ਸਾਰ ਲਵੇ ਆਣ ਕੇ। ਅੱਜ 20 ਦਿਨ ਹੋ ਗਏ ਆ, ਇਹ ਕਿਸਾਨ ਜਿਹੜੇ ਆਪਦੇ ਜੱਦੋਜਹਿਦ ਕਰ ਰਹੇ ਸੀ ਬੰਨਾਂ ਨੂੰ ਬਚਾਉਣ ਵਾਸਤੇ ਔਰ ਇੱਕ ਬੰਨੇ ਸਾਡੇ ਕਿਸਾਨ ਦੂਜੀ ਸਾਈਡ ਤੇ ਡੁੱਬ ਰਹੇ ਸੀ ਔਰ ਕਦੇ ਵੀ ਕੋਈ ਵੀ ਐਮਐਲਏ ਔਰ ਕੋਈ ਵੀ ਪੰਜਾਬ ਸਰਕਾਰ ਦਾ ਮੰਤਰੀ ਇਹਨਾਂ ਦੀ ਸਾਰ ਲੈਣ ਨਹੀਂ ਆਇਆ।
ਹਾਂਜੀ ਭਾਈ, ਆਪਣਾ?
ਕੁਲਦੀਪ ਸਿੰਘ ਸਾਂਗਰਾ।
ਕਿਹੜਾ ਪਿੰਡ ਆ?
ਸਾਂਗਰਾ ਪਿੰਡ ਹੈ।
ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ।
ਕੀ ਮਸਲਾ ਕੀ ਆ ਜਿਹੜਾ ਪਾਣੀ ਤੁਹਾਡੇ ਜਿਹੜੇ?
ਮਸਲਾ ਇਸ ਤਰ੍ਹਾਂ ਜੀ, ਅਸਲ ਦੇ ਵਿੱਚ ਨਾ ਸਰਕਾਰਾਂ ਦੀਆਂ ਸਾਜ਼ਿਸ਼ਾਂ ਦਾ ਅਸੀਂ ਬੜੇ ਲੰਬੇ ਸਮੇਂ ਤੋਂ ਸ਼ਿਕਾਰ ਹੁੰਦੇ ਆ, ਕਿਉਂਕਿ ਸਰਕਾਰਾਂ ਨੂੰ ਅਸੀਂ ਇਹ ਬੇਨਤੀਆਂ ਕਰ ਕਰ ਥੱਕ ਚੁੱਕੇ ਹਾਂ ਵੀ ਜਿਹੜਾ ਤੁਹਾਡਾ ਪਾਣੀ ਦਾ ਪ੍ਰਬੰਧ ਆ ਤੇ ਦਰਿਆਵਾਂ ਦੇ ਪਾਣੀਆਂ ਦਾ ਪ੍ਰਬੰਧ ਸਰਕਾਰ ਸੁਚੱਜੇ ਢੰਗ ਦੇ ਨਾਲ ਕਰੇ। ਸਾਰੇ ਲੋਕਾਂ ਨੂੰ ਜੇ ਸਰਕਾਰ ਕਹਿੰਦੀ ਆ ਵੀ ਸਾਡੇ ਕੋਲ ਪਾਣੀ ਥੋੜਾ ਹੈ, ਘੱਟ ਆ, ਤੇ ਕੋਈ ਨਹਿਰਾਂ ਬਣਾ ਕੇ ਤੇ ਪ੍ਰੋਪਰ ਚੈਨਲਾਈਜ਼ ਕਰੇ, ਜਿੱਥੇ ਲੋਕ ਪਾਣੀ ਤੋਂ ਤਰਸਦੇ ਆ, ਉਹ ਉਹਨਾਂ ਨੂੰ ਪਾਣੀ ਦਿੱਤਾ ਜਾਵੇ ਤੇ ਸਾਡਾ ਏਰੀਆ ਜਿਹੜਾ ਵਾ ਉਹ ਵੀ ਹੜ੍ਹਾਂ ਤੋਂ ਜਿਹੜਾ ਪ੍ਰਭਾਵਿਤ ਹੁੰਦਾ ਉਹਨੂੰ ਬਚਾਇਆ ਜਾ ਸਕੇ। ਪਰ ਸਰਕਾਰ ਕੀ ਕਰਦੀ ਆ ਵੀ ਇਹੋ ਜਿਹਾ ਤਾਂ ਕੋਈ ਕਾਰਜ ਕਰਦੀ ਨਹੀਂ। ਜਦੋਂ ਤੇ ਲੋਕਾਂ ਨੂੰ ਲੋੜ ਹੁੰਦੀ ਪਾਣੀ ਦੀ, ਉਦੋਂ ਇਹਨਾਂ ਦੇ ਡੈਮ ਨਹੀਂ ਭਰਦੇ, ਤੇ ਜਦੋਂ ਡੈਮ ਫੁੱਲ ਹੋ ਜਾਂਦੇ ਆ ਉਦੋਂ ਫਿਰ ਕੀ ਕਰਦੇ ਆ, ਫਿਰ ਇੱਕਦਮ ਛੱਡ ਕੇ, ਜਿੱਦਾਂ ਹੁਣ ਹਰੀਕੇ ਹੈੱਡ ਵਰਕਸ ਤੋਂ ਪਿਛਲਾ ਏਰੀਆ ਵਾ, ਹੁਣ ਸਾਨੂੰ ਇਹ ਕਾਫੀ ਦਿਨਾਂ ਤੋਂ ਜਿਹੜਾ ਵਾ ਪਾਣੀ ਭਰ ਭਰ ਕੇ, ਭਰ ਭਰ ਕੇ ਸਿੱਧੇ ਡੋਬ ਰਿਹਾ। ਹੁਣ ਇਹਨਾਂ ਨੇ ਕੀ ਕਰਨਾ ਵਾ ਵੀ ਥੋੜੇ ਇੱਕ ਦੋ ਦਿਨ ਹੀ ਆ, ਜਦੋਂ ਇੱਥੇ ਜ਼ਿਆਦਾ ਓਵਰਫਲੋ ਹੋਣ ਲੱਗਾ, ਜਦੋਂ ਸਰਕਾਰੀ ਬੰਨ੍ਹ ਜਿਹੜੇ ਆ ਇਹਨਾਂ ਨੂੰ ਖਤਰਾ ਪੈਦਾ ਹੋਇਆ ਤੇ ਟੁੱਟਣੇ ਸ਼ੁਰੂ ਹੋਏ, ਤੇ ਇਹਨਾਂ ਨੇ ਫਿਰ ਸਾਰਾ ਹੀ ਹਰੀਕੇ ਹੈੱਡ ਵਰਕ ਤੋਂ ਚੁੱਕ ਕੇ ਤੇ ਅਗਲਾ ਏਰੀਆ ਜਿਹੜਾ ਵਾ, ਮਤਲਬ ਤਰਨ ਤਾਰਨ ਦਾ ਵੀ ਕੁਛ ਏਰੀਆ ਹੁਣ ਪ੍ਰਭਾਵਿਤ ਆ ਤੇ ਕੁਛ ਬਾਅਦ ਦੇ ਵਿੱਚ ਕਰ ਦੇਣਾ, ਤੇ ਨਾਲ ਫਿਰੋਜ਼ਪੁਰ, ਫਾਜ਼ਿਲਕਾ ਜਿੰਨੇ ਵੀ ਆ, ਇਹ ਸਾਰੇ ਏਰੀਏ ਬਾਅਦ ਦੇ ਵਿੱਚ ਇਹਨਾਂ ਡੋਬ ਦੇਣੇ।
ਪ੍ਰਧਾਨ ਜੀ, ਕਿੰਨੇ ਕੁ ਪਿੰਡ ਜਿਹੜੇ ਉਹ ਪਾਣੀ ਦੀ ਲਪੇਟ 'ਚ ਆ ਗਏ?
ਜਿਹੜੇ ਇਸ ਵਕਤ ਆ ਚੁੱਕੇ 16 ਤੋਂ 17 ਪਿੰਡ ਜਿਹੜੇ ਸਾਡੇ ਇਸ ਏਰੀਏ ਦੇ ਆ ਰਹੇ ਆ, ਪਰ ਇਸ ਤੋਂ ਪਿੱਛੇ ਵੀ ਜਿਹੜਾ ਵਾ ਬਹੁਤ ਏਰੀਆ ਜਿਹੜਾ ਵਾ, ਗੁਰਦਾਸਪੁਰ ਦਾ ਏਰੀਆ ਵਾ ਲਾ ਲਓ, ਮੰਨ ਲਓ ਕਪੂਰਥਲੇ ਦਾ ਏਰੀਆ ਹੋਰ ਵੀ ਆ, ਜਿਹੜਾ
ਕਿੰਨੇ ਕੁ ਦਿਨ ਹੋ ਚੱਲੇ ਜਿਹੜੇ ਬੰਨ੍ਹ ਟੁੱਟੇ ਨੇ? ਕੋਈ ਪ੍ਰਸ਼ਾਸਨ ਦਾ ਅਧਿਕਾਰੀ?
ਬੰਨ੍ਹ ਜਿਹੜਾ ਸਾਡਾ ਇਹ ਤਾਂ ਕੱਲ੍ਹ ਹੀ ਟੁੱਟਿਆ ਸਵੇਰੇ। ਹਾਂਜੀ। ਬਾਕੀ ਆਸੇ-ਪਾਸੇ ਬੰਨ੍ਹ ਜਿਹੜੇ ਛੋਟੇ-ਮੋਟੇ ਸੀ ਉਹ ਕਾਫੀ ਦਿਨਾਂ ਦੇ ਟੁੱਟੇ ਆ। ਤਰਨ ਤਾਰਨ ਦੇ ਏਰੀਏ ਵਿੱਚ ਜਿਹਦਾ ਮੁੰਡਾ ਪਿੰਡ ਆ ਗੁੱਜਰਪੁਰ, ਉਹਨਾਂ ਦਾ ਕਾਫੀ 10-12 ਦਿਨ ਹੀ ਹੋ ਗਏ ਉਹਨਾਂ ਦੇ ਬੰਨ੍ਹ ਟੁੱਟ ਕੇ ਪਾਣੀ ਫਸਲਾਂ 'ਚ ਫਿਰਦਾ ਜੀ।
ਤੁਹਾਡੇ ਕੋਲ ਇਸ ਟਾਈਮ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਮੌਕੇ ਤੇ?
ਪ੍ਰਸ਼ਾਸਨ ਦਾ ਅਧਿਕਾਰੀ ਅੱਜ ਡੀਸੀ ਸਾਹਿਬ ਆਏ ਆ ਤੇ ਐਸਡੀਐਮ ਸਾਹਿਬ ਗੇੜਾ ਮਾਰ ਲੈਂਦੇ। ਮੈਂ ਤਾਂ ਅੱਗੇ ਵੀ ਲੀਡਰਾਂ ਨੂੰ ਵੀ ਕਹਿਣਾ ਨਾ ਤੇ ਇਹਨਾਂ ਨੂੰ ਅਧਿਕਾਰੀਆਂ ਨੂੰ ਵੀ ਕਹਿਣਾ ਨਾ ਵੀ ਜੇ ਤਾਂ ਤੁਹਾਡੇ ਗੇੜਿਆਂ ਦੇ ਨਾਲ ਪਾਣੀ ਘਟਦਾ ਤੇ ਤੁਸੀਂ 24 ਘੰਟੇ ਇੱਥੇ ਤੰਬੂ ਲਾ ਕੇ ਬਹਿ ਜਾਓ, ਸਾਡਾ ਪਾਣੀ ਤਾਂ ਘਟ ਜੇ। ਵੀ ਇਹਨਾਂ ਦੇ ਗੇੜਿਆਂ ਨਾਲ ਫਰਕ ਤੇ ਕੋਈ ਪੈਂਦਾ ਨਹੀਂ। ਬਸ ਉਹ ਆਪਣੀਆਂ ਜਿਹੜੀਆਂ ਕਾਰਵਾਈਆਂ ਨੇ, ਆਪਣੀ ਕਾਗਜ਼ੀ ਕਾਰਵਾਈ ਕਰਨ ਵਾਸਤੇ ਆਉਂਦੇ ਆ। ਸਾਡਾ ਤੇ ਕੋਈ ਹਾਲ, ਮਤਲਬ ਉਹਦੇ ਨਾਲ ਫਾਇਦਾ ਹੁੰਦਾ ਨਹੀਂ।
ਡੀਸੀ ਸਾਹਿਬ ਕਹਿ ਰਹੇ ਕਿ ਜਿਹੜਾ ਪ੍ਰਸ਼ਾਸਨ ਜਾਂ ਡੀਸੀ ਸਾਹਿਬ ਆਏ ਇੱਥੇ ਤੁਹਾਡੇ ਪਿੰਡ ਦੇ ਵਿੱਚ, ਉਹ ਕਹਿ ਰਹੇ ਆ ਕਿ ਚਾਰੇ ਦਾ ਬੰਦੋਬਸਤ ਕੀਤਾ ਗਿਆ, ਕੋਈ ਹੈਗਾ ਇਹੋ ਜਿਹੀ ਗੱਲ?
ਨਹੀਂ, ਅਜੇ ਤੱਕ ਤੇ ਕੋਈ ਨਹੀਂ ਗਾ। ਇਹਨਾਂ ਨਾ ਵੈਸੇ ਅਖਬਾਰਾਂ ਦੇ ਵਿੱਚ ਮਹੀਨਾ ਕੁ ਪਹਿਲੋਂ ਇਦਾਂ ਦੇ ਇੱਕ ਬਿਆਨ ਦਿੰਦੇ ਹੁੰਦੇ ਆ ਪ੍ਰਸ਼ਾਸਨਿਕ ਅਧਿਕਾਰੀ ਵੀ ਅਸੀਂ ਨਾ ਰਾਹਤ ਕੈਂਪ ਬਣਾ ਲਏ ਆ। ਉਹ ਰਾਹਤ ਕੈਂਪ ਤੁਸੀਂ ਅੱਜ ਵੀ ਕਿਤੇ ਇਨਕੁਆਇਰੀ ਕਰ ਲਓ, ਕਿਤੇ ਨਹੀਂ ਹੋਣਾ। ਰਾਹਤ ਕੈਂਪ ਦੇ ਵਿੱਚ ਸਾਨੂੰ ਕਈ ਵਾਰੀ ਕਹਿੰਦੇ ਆ ਵੀ ਤੁਸੀਂ ਇੱਥੋਂ ਉੱਠ ਕੇ ਨਾ ਬਾਹਰ ਆ ਜਾਓ ਤੇ ਤੁਸੀਂ ਰਾਹਤ ਕੈਂਪ ਤੁਹਾਡੇ ਵਾਸਤੇ ਬਣਾਏ ਆ। ਤੇ ਅਸੀਂ ਕਹਿੰਦੇ ਨੇ ਵੀ ਅਸੀਂ ਆਪਣੇ ਪਸ਼ੂ ਵੀ ਲੈ ਆਉਂਦੇ ਆ ਤੇ ਅਸੀਂ ਆਪਦਾ ਪਰਿਵਾਰ ਵੀ ਲੈ ਆਉਂਦੇ ਆ, ਤੇ ਤੁਸੀਂ ਰਾਹਤ ਕੈਂਪਾਂ ਦੇ ਵਿੱਚ ਸਾਡਾ ਪ੍ਰਬੰਧ ਕਰੋ। ਤੇ ਫੇਰ ਕਹਿੰਦੇ ਨਹੀਂ, ਜਦੋਂ ਐਮਰਜੈਂਸੀ ਬਣੀ ਉਦੋਂ। ਤੇ ਇਸ ਵਾਸਤੇ ਸਭ ਕਾਗਜ਼ੀ ਗੱਲਾਂ ਨੇ, ਕੋਈ ਇਹਨਾਂ ਦਾ ਪ੍ਰਬੰਧ ਨਹੀਂ ਹੈਗਾ ਤੇ ਲੋਕਾਂ ਨੂੰ ਆਪਣੇ ਹਾਲ ਤੇ ਛੱਡ ਦਿੰਦੇ।
ਓਕੇ। ਹਾਂਜੀ, ਓਕੇ, ਹਾਂਜੀ ਸਰ।
ਸਰ, ਤੁਸੀਂ ਪਹੁੰਚੇ ਹੋ ਮੌਕੇ ਤੇ, ਹਾਲਾਤ ਦੇਖੇ, ਕੀ ਹਾਲਾਤ ਨੇ? ਪਾਣੀ ਕਿੰਨਾ ਕੁ ਵਧ ਚੁੱਕਾ, ਕਿੰਨਾ ਘਟ ਚੁੱਕਾ?
ਦੇਖੋ ਜੀ, ਮੈਂ ਬਾਊਪੁਰ ਲਾਗੇ ਆਇਆ ਸੀਗਾ ਕਿ ਜਿਵੇਂ ਤੁਹਾਨੂੰ ਪਤਾ ਪਿਛਲੇ ਇੱਕ ਦੋ ਦਿਨਾਂ 'ਚ ਪਾਣੀ ਦਾ ਜੋ ਲੈਵਲ ਹੈ ਉਹ ਵਧਿਆ ਔਰ ਸਾਡੇ ਜੋ 15 ਤੋਂ 16 ਪਿੰਡ ਇਹੋ ਜਿਹੇ ਨੇ ਜੋ ਕਿ ਪ੍ਰਭਾਵਿਤ ਹੁੰਦੇ ਨੇ। ਤਾਂ ਮੈਂ ਆਪ ਅੰਦਰ ਜਾ ਕੇ ਸਾਰੇ ਲੋਕਾਂ ਨੂੰ ਮਿਲ ਕੇ ਵੀ ਆਇਆ। ਸਾਡੀ ਪੂਰਾ ਪ੍ਰਸ਼ਾਸਨ ਅਲਰਟ ਵੀ ਹੈ, ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਹੈ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਬਈ ਇਹਨਾਂ ਨੂੰ ਜੋ ਮਦਦ, ਹਰ ਸੰਭਵ ਮਦਦ ਹੋ ਸਕਦੀ ਹੈ, ਉਹ ਵੀ ਮੁਹੱਈਆ ਕਰਵਾਈ ਜਾਵੇ ਅਤੇ ਨਾਲ ਦੀ ਨਾਲ ਜੋ ਮੈਨੂੰ ਦੱਸਿਆ ਗਿਆ ਕਿ ਜਿੱਥੇ ਜਿੱਥੇ ਵਾਟਰ ਲੈਵਲ ਥੋੜ੍ਹਾ ਜ਼ਿਆਦਾ ਵੱਧ ਗਿਆ, ਉਹਨਾਂ ਵਾਸਤੇ ਅਸੀਂ ਰਿਲੀਫ ਸੈਂਟਰ ਵੀ ਬਣਾਏ ਹੈ ਤਾਂ ਕਿ ਜੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਕੋਈ ਨਾ ਹੋ ਸਕੇ। ਔਰ ਮੈਂ ਇਹੀ ਤੁਹਾਨੂੰ ਆਸ਼ਵਾਸਨ ਦਵਾਉਂਦਾ ਕਿ ਬਈ ਸਾਡੀ ਪੂਰਨ ਤੌਰ 'ਤੇ ਇਹਦੇ ਵਿੱਚ ਸਾਡਾ ਕੋਆਰਡੀਨੇਸ਼ਨ ਵੀ ਹੈ, ਸਾਡੀ ਨਿਗਰਾਨੀ ਵੀ ਹੈ ਔਰ ਹਰ ਸੰਭਵ ਜੋ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਹਿਯੋਗ ਦਿੱਤਾ ਜਾ ਸਕਦਾ, ਉਹ ਦੇ।
ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਹਾਂ ਵੀ ਪਾਣੀ ਅੱਗੇ ਰਿਲੀਜ਼ ਕੀਤਾ ਜਾਵੇ। ਕਿਸਾਨਾਂ ਦਾ ਆਰੋਪ ਆ ਕਿ ਪ੍ਰਸ਼ਾਸਨ ਨੂੰ ਬਾਰ-ਬਾਰ ਅਸੀਂ ਕਿਹਾ ਕਿ ਪਰ ਇਹ ਕਿ ਪਾਣੀ ਅੱਗੇ ਰਿਲੀਜ਼ ਨਹੀਂ ਹੋਇਆ, ਇਸ ਕਰਕੇ ਬੰਨ੍ਹ ਟੁੱਟ ਗਿਆ।
ਮੇਰੀ ਲਗਾਤਾਰ ਗੱਲ ਹੋਈ ਹੈ, ਲਗਾਤਾਰ ਮੈਂ ਇਹਨਾਂ ਨਾਲ ਸਰਪੰਚ ਸਾਹਿਬ ਨੂੰ ਵੀ ਮਿਲ ਕੇ ਆਇਆ, ਬਾਕੀ ਸਾਰੇ ਲੋਕਾਂ ਨੂੰ ਵੀ ਮਿਲ ਕੇ ਆਇਆ। ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ, ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ ਔਰ ਸਮੇਂ-ਸਮੇਂ ਤੇ ਪਾਣੀ ਛੱਡਿਆ ਵੀ ਜਾ ਰਿਹਾ, ਛੱਡਿਆ ਵੀ ਜਾ ਰਿਹਾ। ਪਿੱਛੋਂ ਥੋੜ੍ਹਾ ਜਿਹਾ ਲੈਵਲ ਵਧਿਆ ਸੀਗਾ, ਹਾਲ ਦੀ ਘੜੀ ਦੇ ਵਿੱਚ 1,05,000 ਦਾ ਲੈਵਲ ਹੈ, ਪਾਣੀ ਦਾ ਲੈਵਲ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਮੇਨਟੇਨ ਰੱਖੀਏ, ਮੇਨਟੇਨ ਰੱਖੀਏ, ਕਿਉਂਕਿ ਤੁਹਾਨੂੰ ਪਤਾ ਹੈ ਕੁਦਰਤੀ ਸਰੋਤਾਂ ਤੋਂ ਇਹ ਪਾਣੀ ਆਉਂਦਾ, ਪਿੱਛੋਂ ਪਾਣੀ ਆਉਂਦਾ ਹੈ। ਤਾਂ ਫਿਰ ਵੀ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਬਈ ਇਸ ਤਰੀਕੇ ਨਾਲ ਪਾਣੀ ਦੇ ਬਹਾਅ ਨੂੰ ਰੱਖਿਆ ਜਾਵੇ ਕਿ ਘੱਟ ਤੋਂ ਘੱਟ ਨੁਕਸਾਨ।
ਬਹੁਤ ਸਾਰੇ ਕਿਸਾਨ ਪਾਣੀ ਵਿੱਚ ਘਿਰੇ ਹੋਏ ਹਨ। ਉਹਨਾਂ ਦਾ ਕਹਿਣਾ ਕਿ ਅਸੀਂ ਪਾਣੀ ਦੇ ਵਿੱਚ ਹੀ ਰਹਿਣਾ ਮਨਜ਼ੂਰ ਕਰਾਂਗੇ, ਲੇਕਿਨ ਛੱਡ ਕੇ ਨਹੀਂ ਜਾਵਾਂਗੇ।
ਨਹੀਂ ਜੀ, ਦੇਖੋ, ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਸਾਡੇ ਵੱਲੋਂ ਹਰ ਸੰਭਵ ਜੋ ਰਿਲੀਫ ਸੈਂਟਰਸ ਹੈ ਜਾਂ ਜੋ ਵੀ ਮਦਦ ਹੋ ਸਕਦੀ ਹੈ, ਹੁਣ ਵੀ ਅਸੀਂ ਜੋ ਸੁੱਕਾ ਰਾਸ਼ਨ ਹੈ ਉਹਦੀ ਵੀ ਵੰਡ ਕੀਤੀ ਹੈ। ਮਤਲਬ ਮੈਂ ਉਹੀ ਤੁਹਾਨੂੰ ਬੇਨਤੀ ਕਰਾਂਗਾ ਕਿ ਜੋ ਹਰ ਸੰਭਵ ਸਾਡੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜੋ ਕੋਸ਼ਿਸ਼ ਉਪਰਾਲੇ ਕੀਤੇ ਜਾ ਸਕਦੇ ਨੇ, ਉਹ ਅਸੀਂ ਕਰ ਰਹੇ ਨੇ ਔਰ ਅਸੀਂ ਲੋਕਾਂ ਦੇ ਨਾਲ ਹੀ ਖੜ੍ਹੇ ਨੇ। ਔਰ ਮੈਂ ਇਹੀ ਭਰੋਸਾ ਦਵਾਉਂਦਾ ਕਿ ਜੋ ਵੀ ਹਰ ਕਦਮ, ਜੋ ਯੋਗ ਕਦਮ ਹੋ ਸਕਦੇ ਨੇ, ਉਹ ਅਸੀਂ ਚੱਕ ਰਹੇ ਹਾਂ।
ਹੜ੍ਹ ਪ੍ਰਭਾਵਿਤ ਵਿੱਚ ਕਿੰਨੇ ਏਕੜ ਫਸਲ ਜਿਹੜੀ ਆ ਆ ਚੁੱਕੀ?
ਉਹਦੀ ਜੀ ਅਸੀਂ ਹੁਣ ਅਸੈਸਮੈਂਟ ਕਰਾ ਰਹੇ ਹਾਂ, ਉਹ ਸਮੇਂ ਦੇ ਨਾਲ ਸਾਡੇ ਕੋਲ ਫਿਗਰ ਆ ਜਾਏਗੀ।
ਮੁਆਵਜ਼ਾ ਮਿਲੇਗਾ ਕਿਸਾਨਾਂ ਨੂੰ?
ਕੋਈ ਜੀ, ਮੈਂ ਉਹੀ ਬੇਨਤੀ ਕਰਨ ਲੱਗਿਆ, ਹੁਣੇ ਤਾਂ ਸਾਡੀ ਹੁਣ ਦੀ ਪ੍ਰਾਇਓਰਟੀ ਇਹੀ ਹੈ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਔਰ ਸਹੀ ਤਰੀਕੇ ਨਾਲ ਅਸੀਂ ਇਹਨੂੰ ਨਜਿੱਠੀਏ ਔਰ ਜੋ ਵੀ ਹੋਇਆ ਉਹ ਸਮੇਂ ਦੇ ਨਾਲ ਅਸੀਂ ਕਰਾਂਗੇ।
ਪਾਣੀ ਰਿਲੀਜ਼ ਕਰਨ ਲਈ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ ਅੱਗੋਂ?
ਉਹ ਲਗਾਤਾਰ ਹੋ ਰਿਹਾ ਜੀ, ਲਗਾਤਾਰ ਹੋ ਰਿਹਾ, ਹਰ ਘੰਟੇ ਦੀ ਮੋਨੀਟਰਿੰਗ ਹੋ ਰਹੀ ਹੈ, ਡਾਊਨ ਸਟ੍ਰੀਮ, ਅਪਸਟ੍ਰੀਮ ਲੈਵਲ ਤੇ ਹਰ ਸੰਭਵ ਪ੍ਰਯਾਸ
ਕਿੰਨਾ ਕਿਊਸਕ ਪਾਣੀ ਜਿਹੜਾ ਚੱਲ ਰਿਹਾ ਇਸ ਟਾਈਮ ਦਰਿਆ ਦੇ ਵਿੱਚ?
1,05,000 ਚੱਲ ਰਿਹਾ ਜੀ, 1,05,000 ਚੱਲ ਰਿਹਾ। ਪਿਛਲੇ ਕੁਝ ਸਮੇਂ ਤੋਂ, ਤਕਰੀਬਨ ਪਿਛਲੇ 12 ਘੰਟੇ ਤੋਂ 1,05,000 ਹੀ ਮੇਨਟੇਨ ਹੈ, ਵਧਿਆ ਨਹੀਂ ਹੈ, ਉਹੀ ਮੇਨਟੇਨ ਕੀਤਾ।
Thank you sir, thank you.
ਸ਼ੁਕਰੀਆ।
Thank you.